ਦੋਸਤੋ, ਇਹ ਸੀਗਾ ਉਹ ਚੁਬਾਰਾ ਜਿੱਥੇ amarsinghchamkila ਜੀ ਨੇ ਰੋਟੀ ਖਾਧੀ ਸੀਗੀ ਬੈਠ ਕੇ। ਤੇ ਇੱਧਰ ਕਬੂਤਰਾਂ ਨੇ ਆਲਣੇ ਪਾਏ ਹੋਏ ਆ। ਦੋਸਤੋ, ਇਹ ਘਰ ਸੀਗਾ ਜਦੋਂ ਉਹ ਆਪਣਾ ਇੱਥੇ ਸ਼ੋਅ ਲਾਉਣ ਵਾਸਤੇ ਆਏ ਸੀਗੇ ਤੇ ਆਹ ਜਗ੍ਹਾ ਤੇ ਗੋਲੀਆਂ ਵੱਜੀਆਂ ਸੀਗੀਆਂ ਉਹਨਾਂ ਨੂੰ। ਇਹ ਸੀਗਾ ਦੋਸਤੋ ਘਰ ਜਿਨ੍ਹਾਂ ਦੇ ਘਰੇ ਪ੍ਰੋਗਰਾਮ ਸੀਗਾ ਉਦੋਂ, ਤੇ ਹੁਣ ਛੱਡ ਕੇ ਸਾਰੇ ਬਾਹਰ ਜਾ ਚੁੱਕੇ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਆਪਾਂ ਮੈਸਮਪੁਰ ਪਿੰਡ ਆਏ ਹਾਂ ਫਿਲੌਰ ਦੇ ਕੋਲ, ਅਤੇ ਇਸ ਜਗ੍ਹਾ 'ਤੇ amarsinghchamkila ਦੀ ਡੈਥ ਹੋਈ ਸੀਗੀ ਉੱਨੀ ਸੌ ਅਠਾਸੀ ਦੇ ਵਿੱਚ, ਅਤੇ ਅੱਜ ਆਪਾਂ ਤੁਹਾਨੂੰ ਜਗ੍ਹਾ ਦਿਖਾਉਂਦੇ ਜਾ ਕੇ।
ਦੋਸਤੋ, ਇਹ ਘਰ ਸੀਗਾ ਜਦੋਂ ਉਹ ਆਪਣਾ ਇੱਥੇ ਸ਼ੋਅ ਲਾਉਣ ਵਾਸਤੇ ਆਏ ਸੀਗੇ ਤੇ ਆਹ ਜਗ੍ਹਾ ਤੇ ਗੋਲੀਆਂ ਵੱਜੀਆਂ ਸੀਗੀਆਂ ਉਹਨਾਂ ਨੂੰ, ਤੇ ਇੱਧਰਲੀ ਸਾਈਡ ਸਟੇਜ ਲੱਗਾ ਸੀਗਾ ਤੇ ਆਹ ਬਿਲਕੁਲ ਸਾਹਮਣੇ ਇੱਧਰਲੀ ਸਾਈਡ ਚੁਬਾਰਾ ਬਣਿਆ ਹੋਇਆ ਵਾ।
ਆਪਾਂ ਤੁਹਾਨੂੰ ਇਹ ਘਰ ਦੇ ਅੰਦਰੋਂ ਦਿਖਾ ਦਿੰਦੇ ਹਾਂ, ਅਤੇ ਕਾਫੀ ਪੁਰਾਣਾ ਹੋ ਚੁੱਕਿਆ ਘਰ ਵੀ ਇਹ।
ਇਹ ਸੀਗਾ ਦੋਸਤੋ ਘਰ ਜਿਨ੍ਹਾਂ ਦੇ ਘਰੇ ਪ੍ਰੋਗਰਾਮ ਸੀਗਾ ਉਦੋਂ, ਤੇ ਹੁਣ ਛੱਡ ਕੇ ਸਾਰੇ ਬਾਹਰ ਜਾ ਚੁੱਕੇ ਆ।
ਬਿਲਕੁਲ ਸਾਹਮਣੇ ਚੁਬਾਰਾ ਬਣਿਆ ਹੋਇਆ ਵਾ, ਅਤੇ ਉਹ ਚੁਬਾਰੇ 'ਤੇ ਰੁਕ ਕੇ ਰੋਟੀ ਖਾਧੀ ਸੀ ਚਮਕੀਲਾ ਜੀ ਨੇ, ਅਤੇ ਉਸ ਤੋਂ ਬਾਅਦ ਵਿੱਚ ਉਹਨਾਂ ਨੇ ਇੱਧਰਲੇ ਘਰੇ ਆਪਣੇ ਸਟੇਜ ਲਾਉਣ ਵਾਸਤੇ ਆਉਣਾ ਸੀਗਾ। ਚੁਬਾਰੇ ਦੇ ਨਾਲ ਇੱਕ ਜਗ੍ਹਾ ਵੀ ਬਣੀ ਹੋਈ ਆ, ਅਤੇ ਆਹ ਰਸਤਾ ਜਾਂਦਾ ਵਾ, ਅਤੇ ਅੱਗੇ ਤੁਸੀਂ ਆਪਣੀ ਗੱਡੀ ਲੈ ਕੇ ਵੀ ਜਾ ਸਕਦੇ ਆ। ਦੋਸਤੋ, ਇਹ ਚੁਬਾਰਾ ਸੀਗਾ ਜਿੱਥੇ amarsinghchamkila ਜੀ ਨੇ ਰੋਟੀ ਖਾਧੀ ਸੀ ਉੱਪਰ ਬੈਠ ਕੇ, ਅਤੇ ਉਹਨਾਂ ਦੇ ਨਾਲ ਅਮਰਜੋਤ ਵੀ ਸੀਗੇ ਜਿਹੜੇ ਉਹਨਾਂ ਦੇ ਨਾਲ ਗਾਉਂਦੇ ਸੀਗੇ ਉਸ ਟਾਈਮ ਦੇ ਵਿੱਚ। ਅਤੇ ਅੰਦਰੋਂ ਜਾ ਕੇ ਆਪਾਂ ਤੁਹਾਨੂੰ ਚੁਬਾਰਾ ਦਿਖਾਉਂਦੇ ਹਾਂ। ਅਤੇ ਲੋਕ ਖੁੱਲ੍ਹਾ ਹੀ ਹੋਇਆ ਵਾ, ਅਤੇ ਅੰਦਰੋਂ ਤੁਸੀਂ ਦੇਖ ਸਕਦੇ ਆ ਤੇੜਾਂ ਪੈਣੀਆਂ ਸ਼ੁਰੂ ਹੋ ਗਈਆਂ ਵਾ, ਅਤੇ ਇਸ ਗੱਲ ਨੂੰ ਚੌਂਤੀ ਪੈਂਤੀ ਸਾਲ ਹੋ ਗਏ ਆ। ਅਤੇ ਕਬੂਤਰਾਂ ਨੇ ਦੇਖੋ ਆਲ੍ਹਣੇ ਪਾਏ ਹੋਏ ਆ।
ਜਿਨ੍ਹਾਂ ਦਾ ਇਹ ਚੁਬਾਰਾ ਸੀਗਾ, ਉਹ ਤਾਂ ਬਾਹਰਲੀ ਕੰਟਰੀ ਵਿੱਚ ਰਹਿੰਦੇ ਆ ਅਤੇ ਪਰ ਉਹਨਾਂ ਨੇ ਯਾਦਗਿਰੀ ਸੰਭਾਲੀ ਹੋਈ ਆ, ਮਤਲਬ ਕਿ ਇਹਨੂੰ ਤੋੜ ਭੰਨ ਨਹੀਂ ਕੀਤੀ ਹੈਗੀ ਚੁਬਾਰੇ ਦੀ, ਉੱਦਾਂ ਹੀ ਬਣਿਆ ਹੋਇਆ ਵਾ। ਜਿਹੜਾ ਬਿਲਕੁਲ ਸਾਹਮਣੇ ਘਰ ਬਣਿਆ ਹੋਇਆ, ਇੱਧਰਲੀ ਸਾਈਡ ਚਮਕੀਲਾ ਜੀ ਨੇ ਜਾਣਾ ਸੀਗਾ ਸਟੇਜ ਲਾਉਣ ਵਾਸਤੇ। ਅਤੇ ਚਲੋ ਹੁਣ ਆਪਾਂ ਬਾਹਰ ਚੱਲਦੇ ਹਾਂ। ਜਿੱਥੇ ਤੁਸੀਂ ਤਾਰ ਪਈ ਦੇਖਦੇ ਪਏ ਆ, ਇੱਥੇ ਮੰਜੀ ਲੱਗੀ ਹੋਈ ਸੀਗੀ ਉਦੋਂ, ਅਤੇ ਇੱਥੇ ਪ੍ਰਸ਼ਾਦਾ ਬੈਠ ਕੇ amarsinghchamkila ਜੀ ਨੇ ਛਕਿਆ ਸੀਗਾ ਇਸ ਜਗ੍ਹਾ ਦੇ ਉੱਪਰ। ਜਿਹੜਾ ਰਾਈਟ ਸਾਈਡ ਰਸਤਾ ਜਾਂਦਾ ਪਿਆ, ਇਹ ਅੱਗੇ ਜਾ ਰਿਹਾ ਮੈਸਮਪੁਰ ਪਿੰਡ ਜਾ ਰਿਹਾ ਵਾ, ਅਤੇ ਲੈਫਟ ਸਾਈਡ ਨੂੰ ਜਿਹੜਾ ਰਸਤਾ ਟਰਨ ਕਰਦਾ ਪਿਆ, ਉਹ ਅੱਗੇ ਫਿਲੌਰ ਵਾਲੀ ਸਾਈਡ ਨੂੰ ਚੱਲ ਜਾਣਾ ਵਾ।